ਇੱਕ ਹੋਰ ਵੀ ਲੀਡਰ ਗਏ ਸੀਗੇ, ਉਹ ਉਹ ਵੀ ਅੱਖਾਂ ਦਾ ਇਲਾਜ ਕਰਾਉਣ ਗਏ ਸੀ, ਭੁੱਲ ਗਏ ਜੀ ਤੁਸੀਂ? ਉਹ ਡੀ ਕਰਨ ਨਹੀਂ ਗਏ। ਤੁਸੀਂ ਉਹਦਾ ਰਿਕਾਰਡ ਕੱਢ ਕੇ ਦੇਖੋ, ਜਦੋਂ ਕਹਿੰਦੇ ਤੁਸੀਂ ਇਲੈਕਸ਼ਨ ਦੇ ਬਾਅਦ ਈਡੀ ਦੀ ਦਬਿਸ਼ ਪਈ, ਕਿੱਥੇ ਗਏ? ਕੈਨੇਡਾ। ਕਿਉਂ ਗਏ? ਕਹਿੰਦਾ ਜੀ ਮੈਨੂੰ ਰਾਤ ਨੂੰ ਮੈਂ ਬਹੁਤ ਕੰਮ ਕਰਦਾ ਸੀਗਾ ਤੇ ਸਵੇਰੇ ਅੱਖਾਂ 'ਚ ਰੋਸ਼ਨੀ ਮੇਰੇ ਤੋਂ ਨਹੀਂ ਦੇਖੀ ਜਾਂਦੀ। ਰਾਤ ਨੂੰ ਕੰਮ ਕੀ ਕਰਦੇ ਸੀ? ਨੋਟ ਗਿਣਦੇ ਸੀਗੇ ਬੈਠੇ, ਮਸ਼ੀਨਾਂ ਗਰਮ ਹੋ ਗਈਆਂ, ਫਿਰ ਨੋਟ ਗਿਣਦੇ ਸੀਗੇ।
ਤੁਸੀਂ ਨਾਮ ਹੀ ਲੈ ਦਿਓ ਉਸ ਲੀਡਰ ਦਾ।
ਲੀਡਰ ਤੁਹਾਡੇ ਸਾਹਮਣੇ ਹੈ ਜੀ ਇੱਥੇ, ਜਿੰਨ ਕਿਹਦੇ ਘਰੇ, ਮੇਰੇ ਘਰੇ ਦਾ ਮੰਜੇ ਦੇ ਹੇਠਾਂ ਚੋੜ ਅਲਮਾਰੀ 'ਚ ਨਹੀਂ ਮਿਲਣੇ, ਹੇਠਾਂ ਦਸ ਦਸ ਕਰੋੜ ਰੁਪਏ ਪਏ ਹੈ। ਉਹ ਗਏ ਸੀ ਕਿ ਨਹੀਂ ਸਾਹਿਬ? ਤੁਸੀਂ ਦੱਸੋ। ਕਾਂਗਰਸ ਦੇ ਜਿਹੜੇ ਹੈ ਐਕਸੀਡੈਂਟਲ ਚੀਫ ਮਿਨਿਸਟਰ ਹੈ, ਉਹ ਗਏ ਸਾਹਿਬ। ਇਸ ਕਰਕੇ ਗਏ, ਕਹਿੰਦਾ ਮੈਨੂੰ ਦਿਨ ਦੀ ਰੋਸ਼ਨੀ ਮੇਰੇ ਤੋਂ ਨਹੀਂ ਕਿ ਮੈਂ ਸਾਰੀ ਸਾਰੀ ਰਾਤ ਕੰਮ ਕਰਦਾ ਸੀਗਾ।
ਚੰਨੀ ਸਾਹਿਬ ਨਾਲ ਕੋਈ ਤੁਹਾਡਾ ਨਿੱਜੀ ਰੌਲਾ ਹੈਗਾ? ਕਿਉਂਕਿ ਬਹੁਤ ਵਾਰ ਦੇਖਿਆ ਗਿਆ ਤੁਹਾਡੇ ਬਿਆਨ ਜਿਹੜੇ ਸਿੱਧੇ ਅਟੈਕ ਕਰਦੇ ਹੋ ਤੁਸੀਂ।
ਮੈਂ ਕੋਈ ਅਟੈਕ ਨਹੀਂ ਕਰ, ਮੈਂ ਫੈਕਟ ਬਿਆਨ ਕਰ ਰਿਹਾ ਸਾਹਿਬ, ਮੈਂ ਫੈਕਟ ਬਿਆਨ ਕਰ ਰਿਹਾ ਸਾਹਿਬ। ਮੈਂ ਇਸ 'ਚ ਕੋਈ ਮੇਰਾ ਕੋਈ ਸਿੱਧਾ ਕਿਸੇ ਨਾਲ ਕੋਈ ਹੈ ਨਹੀਂ। ਮੈਂ ਗਲਤ ਕੰਮ ਦੇ ਖਿਲਾਫ ਹਾਂ ਸਾਹਿਬ ਜੀ, ਗਲਤ ਜਿਹੜਾ ਕੰਮ ਹੈ। ਹੁਣ ਤੁਸੀਂ ਇਸ ਤਰ੍ਹਾਂ ਜੇ ਲੁੱਟੋਗੇ ਪਬਲਿਕ ਟਰਸਟ ਨੂੰ, ਤੁਸੀਂ ਤਾਕਤ ਦਾ ਇਸਤੇਮਾਲ ਰੁਪਈਏ ਖਾਣ 'ਚ ਕਰੋਗੇ ਸਾਹਿਬ, ਨੈਚੁਰਲੀ ਲੋਕਾਂ ਨੂੰ ਅਗਾਹ ਕਰਨਾ ਮੇਰਾ ਫਰਜ਼ ਬਣਦਾ। ਫੈਸਲਾ ਲੋਕਾਂ ਨੇ ਸਾਹਿਬ, ਮੇਰੇ ਕੋਲ ਤਾਂ ਵੋਟਾਂ ਦੀ ਪੰਡ ਹੈ ਨਹੀਂ, ਲੋਕਾਂ ਨੇ ਪਾਣੀ ਹੈ। ਇੱਜ਼ਤ ਦੇ ਉੱਤੇ ਮਸਲਾ ਉੱਠਿਆ ਕਿ ਨਹੀਂ ਉੱਠਿਆ, ਤੁਸੀਂ ਆਹ ਦੱਸੋ ਸਾਹਿਬ। ਸੁਨੀਲ ਬਣਾਵਟੀ ਗੱਲ ਤਾਂ ਨਹੀਂ ਕਰ ਰਿਹਾ। ਉੱਥੋਂ ਕੈਪਟਨ ਅਮਰਿੰਦਰ ਸਿੰਘ ਨੇ London ਤੋਂ ਫੋਨ ਕਰਕੇ ਕਿਹਾ ਵੀ मैंने ऑफिसर्स को समझा दिया है, अब कोई बात नहीं, आगे से आपके साथ ऐसा नहीं होगा, आपको रात को मैसेज, अश्लील मैसेज नहीं आएंगे साहब। ਉਹਦੇ 'ਚ ਮੈਂ ਕੋਈ ਕਹਾਂ ਸਾਹਿਬ, ਜਾਂ ਤਾਂ ਕੈਪਟਨ ਅਮਰਿੰਦਰ ਸਿੰਘ ਝੂਠ ਬੋਲ ਰਹੇ ਜਾਂ ਕੋਈ ਹੋਰ ਝੂਠ ਬੋਲ ਰਿਹਾ। ਸੋ ਹੀ is immaterial.